ਵੀ ਯਾਰ ਮੈਂ ਇੱਕ ਵਧੀਆ ਕਲਾਕਾਰ ਹਾਂ, ਇੱਕ ਵਧੀਆ ਲਿਖਾਰੀ ਹਾਂ ਤੇ ਮੈਂ ਪਿੱਛੇ ਰਹਿ ਗਿਆ ਜ਼ਮਾਨੇ ਨਾਲੋਂ, ਮੇਰੇ ਤੋਂ ਪਿੱਛੋਂ ਲੋਕ ਨਵੇਂ ਮੁੰਡੇ ਉੱਠ ਕੇ ਅ, ਬਹੁਤ ਤਰ੍ਹਾਂ ਦੇ ਗੀਤ ਲਿਖ ਕੇ ਬਹੁਤ ਅੱਗੇ ਨਿਕਲ ਗਏ ਉਹ, ਕਦੇ ਐਂ ਲੱਗਿਆ?
ਹੋਕਾ ਦੇਈਏ ਜਦੋਂ ਸ਼ਬਦਾਵਲੀ ਦਾ ਗਾਹਕ ਉੱਠਦੇ ਗੱਲਾਂ ਕਰਾਰੀਆਂ ਦੇ, ਜਦੋਂ ਚੱਲ ਕੇ ਜਾਈਏ ਵੈਦ ਕੋਲੇ ਦੁੱਖ ਟੁੱਟਦੇ ਫੇਰ ਬਿਮਾਰੀਆਂ ਦੇ।
ਹੂੰ। ਹੂੰ। ਹੂੰ।
ਹਠੂਰ ਵਾਲਿਆ ਆਦਤ ਪੈ ਜਾਂਦੀ ਜਦੋਂ ਲੱਗ ਗਏ ਨੇੜ ਜੁਆਰੀਆਂ ਦੇ।
ਹੂੰ।
ਕਲਾ ਕਲਮ ਨੂੰ ਉਦੋਂ ਬੂਰ ਪੈਂਦਾ ਜਦ ਬੈਠ ਗਏ ਵਿੱਚ ਲਿਖਾਰੀਆਂ ਦੇ, ਜਦ ਬੈਠ ਗਏ ਵਿੱਚ ਲਿਖਾਰੀਆਂ ਦੇ।
ਜੀ।
ਜਿੰਨਾ ਸਾਹਿਤ ਸਭਾ ਦੇ ਵਿੱਚ ਸਾਡੇ ਲਿਖਾਰੀ ਭਰਾਵਾਂ ਦੇ ਵਿੱਚ ਮੈਂ ਜਾਣਾ, ਉੱਥੇ ਜਾ ਕੇ ਇੰਨਾ ਮਨ ਖੁਸ਼ ਹੁੰਦਾ, ਉਹ ਸਾਰੇ ਭਰਾ ਬੜੀ ਗੌਰ ਨਾਲ ਗੱਲ ਸੁਣਦੇ ਆ।
ਹੂੰ। ਹੂੰ।
ਸਾਰੇ ਭਰਾ ਸੁਣਦੇ ਵੀ ਆ ਤੇ ਉਸ ਗੱਲ ਨੂੰ ਛਾਣਦੇ ਵੀ ਆ।
ਜੀ।
ਤੇ ਚਾਹੇ ਮੈਂ ਇੱਥੇ ਪੰਜਾਹ ਹਜ਼ਾਰ ਦੇ ਇਕੱਠ ਦੇ ਵਿੱਚ ਬੋਲੀ ਜਾਵਾਂ ਤੇ ਬੱਲੇ ਬੱਲੇ ਕਹਿਣ ਵਾਲੇ ਤਾਂ ਬਹੁਤ ਆ, ਤੇ ਪਰ ਜਿਹੜਾ ਆ ਨੋਕ ਟੋਕ ਆ ਉਹ ਨਹੀਂ ਕੋਈ ਕਰਦਾ।
ਹੂੰ। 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 ਜੀ।
ਜਿੰਨਾ ਚਿਰ ਸਾਡੀ ਗੱਲ ਤੇ ਕੋਈ ਨੋਕ ਚੋਕ ਨਹੀਂ ਕਰਦਾ ਵੀ ਇੱਥੋਂ ਤੋਂ ਗਲਤ ਬੋਲ ਗਿਆ, ਇੱਥੋਂ ਤੋਂ ਵਧੀਆ ਬੋਲ ਗਿਆ, ਇੱਥੇ ਕਿਉਂ ਬੋਲਿਆ, ਇੱਥੇ ਐਂ ਬੋਲਣਾ ਸੀ, ਉੱਥੇ ਸਮਝ ਲਓ ਵੀ ਚਾਰ ਪਰਸੈਂਟ ਪੰਜ ਪਰਸੈਂਟ ਜ਼ਰੂਰ ਨੰਬਰ ਮਿਲਦੇ ਆ।
ਹੂੰ। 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 ਹੂੰ।
ਤੇ ਜਿੱਥੇ ਸਾਨੂੰ ਪੰਜਾਹ ਹਜ਼ਾਰ ਦੇ ਇਕੱਠ ਵਿੱਚ ਬੱਲੇ ਬੱਲੇ ਕਹਿ ਦੇਣਾ, ਉੱਥੇ ਸਮਝ ਲਓ ਵੀ ਸਾਡੇ ਗੀਤਾਂ ਤੇ ਸਾਡੇ ਕਲਾ ਤੇ ਇੱਕ ਜ਼ੀਰੋ ਲੱਗ ਜਾਂਦੀ ਆ, ਕੋਈ ਨੰਬਰ ਨਹੀਂ ਮਿਲਦਾ।
ਹੂੰ। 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 ਹੂੰ।